ਹੈਲੋ ਐਵਰੀਵਨ, ਤੁਹਾਡਾ ਆਪਣੀ ਰਸੋਈ ਵਿੱਚ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੇ ਪਰੌਂਠੇ, ਉਹ ਵੀ ਬਹੁਤ ਹੀ ਵੱਖਰੇ ਤਰੀਕੇ ਨਾਲ। ਲੈ ਲਿਆ ਅਸੀਂ ਆਲੂ ਦੇ ਪਰੌਂਠਿਆਂ ਦਾ ਸਮਾਨ ਤੇ ਅਸੀਂ ਕੌਲੀ ਵਿੱਚ ਰੱਖ ਲਿਆ ਵਾ ਥੋੜਾ ਜਿਹਾ ਚੀਜ਼, ਕੁਟਾ ਹੋਇਆ ਧਨੀਆ ਤੇ ਸਾਰੇ ਮਸਾਲੇ ਤੇ ਬਾਉਲ ਕੀਤਾ ਹੋਇਆ ਸਵੀਟ ਕਾਰਨ, ਕੱਦੂਕਸ ਕੀਤਾ ਹੋਇਆ ਅਦਰਕ, ਦੋ ਹਰੀਆਂ ਮਿਰਚਾਂ, ਮੋਟੇ-ਮੋਟੇ ਗੰਢੇ ਤੇ ਥੋੜਾ ਜਿਹਾ ਧਨੀਆ। ਆਲੂ ਕਰ ਲਿਆ ਬੋਇਲ। ਪਰੌਂਠਿਆਂ ਵਿੱਚ ਸਵਾਦ ਲਿਆਉਣ ਲਈ ਅਸੀਂ ਪਾ ਦਾਂਗੇ ਥੋੜਾ ਜਿਹਾ ਜੀਰਾ, ਗੰਢੇ, ਅਦਰਕ, ਮਿਰਚਾਂ। ਕੁੱਟਿਆ ਹੋਇਆ ਧਨੀਆ ਤੇ ਸਾਰੇ ਮਸਾਲੇ। ਇਹਨੂੰ ਲੈਣਾ ਹੈ ਚਲਾ। ਵਿੱਚ ਪਾਵਾਂਗੇ ਸਵੀਟ ਕਾਰਨ, ਵਿੱਚ ਪਾ ਦਾਂਗੇ ਧਨੀਆ, ਮਸਾਲੇ ਦੇ ਵਿੱਚ ਪਾ ਦਾਂਗੇ ਆਲੂ। ਦੇਖੋ ਜੀ, ਆਲੂ ਦਾ ਕਲਰ ਕਿੰਨਾ ਸੋਹਣਾ ਆ ਗਿਆ ਏ। ਪਰੌਂਠਿਆਂ ਦਾ ਪੇਸਟ ਤਿਆਰ ਹੈ ਤੇ ਇਹਨੂੰ ਕਰ ਲਾਂਗੇ ਮਾੜਾ ਜਿਹਾ ਠੰਡਾ, ਫੇਰ ਬਣਾਵਾਂਗੇ ਸਵਾਦਿਸ਼ਟ ਪਰੌਂਠੇ। ਹੁਣ ਬਣਾਉਣੇ ਆਲੂ ਦੇ ਪਰੌਂਠੇ ਤੇ ਆਟੇ ਵਿੱਚ ਭਰਾਂਗੇ ਆਲੂ ਦਾ ਪੇਸਟ, ਥੋੜੀ ਜਿਹੀ ਚੀਜ਼ ਰੱਖਾਂਗੇ। ਪੇੜੇ ਨੂੰ ਕਰ ਲਵਾਂਗੇ ਬੰਦ। ਤੇ ਹੁਣ ਇਹਨੂੰ ਵੇਲ ਲੈਨੇ ਆ। ਵਾਹ, ਕਿਆ ਫੁੱਲੇ ਫੁੱਲੇ ਆਲੂ ਦੇ ਪਰੌਂਠੇ ਆ। ਲੋ ਜੀ, ਸਾਡੇ ਪਰੌਂਠੇ ਬਣ ਕੇ ਤਿਆਰ ਆ। ਵਾਹ ਜੀ ਵਾਹ, ਕਿਆ ਕ੍ਰਿਸਪੀ ਕ੍ਰਿਸਪੀ ਪਰੌਂਠੇ ਬਣੇ ਆ।